ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਉਪਰਾਲਾ ਗ- ਕੀਤਾ ਗਿਆ ਸੀਐਮ ਭਗਵੰਤ ਮਾਨ ਸਾਹਿਬ ਵੱਲੋਂ, ਉਹਨਾਂ ਵੱਲੋਂ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਜੋ ਖਰੀਦਿਆ ਗਿਆ ਵਾ, ਪਹਿਲੀ ਸਰਕਾਰ ਆ ਜਿਹੜੀ, ਯਾਨੀ ਕਿ ਅੱਗੇ ਉਹ ਚੀਜ਼ਾਂ ਵੇਚਦੇ ਸੀ, ਕਦੀ ਕੁਛ ਵੇਚਤਾ, ਸਰਕਾਰੀ ਚੀਜ਼ ਕੋਈ ਵੇਚਤੀ। ਇਹ ਸਾਡਾ ਬੜੇ ਵੱਡੇ ਭਾਗ ਆ ਵੀ ਉਹਨਾਂ ਮੰਨ ਕੇ ਚਲੋ ਇੱਥੇ ਥਰਮਲ ਪਲਾਂਟ ਖਰੀਦਿਆ ਵਾ, ਕੁਝ ਵੀਰਾਂ ਨੂੰ ਰੁਜ਼ਗਾਰ ਮਿਲੂਗਾ, ਨੌਕਰੀਆਂ ਮਿਲੂਗਾ ਤੇ ਇਸ ਦੇ ਚੱਕਰ ਵਿੱਚ ਸਿਰੋਂ ਰੈਲੀ ਰੱਖੀ ਗਈ ਆ। ਬਹੁਤ ਵੱਡਾ ਇਕੱਠ ਆ ਵੀਰਾਂ ਦਾ, ਵੇਖੋ ਸਭ ਮਾਲਚੱਕ ਦੇ ਵਿੱਚੋਂ ਆ, ਪੂਰੇ ਜੋਸ਼ ਦੇ ਨਾਲ ਆ। ਵੀਰ ਆਪਣਾ ਸਰਜੀਤ ਸਿੰਘ ਬਿੱਟਾ, ਇਹਦੇ ਸੰਯੋਗ ਨਾਲ ਮੁੰਡੇ ਜਿੰਨੇ ਨੌਜਵਾਨ ਸਭ ਲੈ ਕੇ ਆਪਾਂ ਵੱਡਾ ਇਕੱਠ ਰੈਲੀ ਤੇ ਜਾ ਰਹੇ ਆ।
ਸਰ, ਇਹ ਜਥਾ ਕਿੱਥੋਂ ਤੁਰਿਆ ਹੈ ਤੇ ਕਿੱਥੇ ਪਹੁੰਚ ਰਿਹਾ ਹੈ?
ਇਹ ਮਾਲਚੱਕ ਤੋਂ ਜਥਾ ਤੁਰਿਆ ਸੀ ਤੇ ਸਿਰੋਂ ਰੈਲੀ ਆ, ਉੱਥੇ ਅਸੀਂ ਪਹੁੰਚ ਰਹੇ ਆ। ਉੱਥੇ ਭਗਵੰਤ ਮਾਨ ਸਾਹਿਬ ਵੀ ਇੱਕ ਦੋ ਵਜੇ ਦੇ ਕਰੀਬ ਆਉਣਗੇ।
ਇਹ ਜਥਾ ਕਿੰਨਾਂ ਦੀ ਅਗਵਾਈ ਦੇ ਵਿੱਚ ਤੁਰਿਆ ਜੀ?
ਇਹ ਸੁਖਜਿੰਦਰ ਸਿੰਘ ਲਾਲੀ ਤੇ ਵੀਰ ਮੇਰਾ ਸਰਜੀਤ ਸਿੰਘ ਬਿੱਟਾ ਤੇ ਸਾਰੇ ਨਗਰ ਨਿਵਾਸੀ ਤੇ ਆਪਣੇ ਪ- ਬਲਾਕ ਪ੍ਰਧਾਨ ਆੜਤੀਆ ਸਾਹਿਬ, ਇਹਨਾਂ ਦੇ ਸਹਿਯੋਗ ਨਾਲ ਜਥਾ ਮਾਲਚੱਕ ਤੋਂ ਲੈ ਕੇ ਆਏ ਆ ਜੀ।
ਨੌਜਵਾਨਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਪਾਇਆ ਜਾ ਰਿਹਾ ਰੈਲੀ ਨੂੰ ਵੇਖ ਕੇ?
ਇਹ ਤੁਸੀਂ ਵੇਖਣੀ ਡਏ ਜੇ, ਵੇਖੋ ਵੀ ਆਪਣੇ ਸਾਰੇ ਨੌਜਵਾਨ ਵਾ, ਪੂਰਾ ਉਤਸ਼ਾਹ ਵਾ ਇਹਨਾਂ ਦਾ। ਇਹ ਤਾਂ ਵਿਚਾਰੇ ਸਵੇਰ ਦੇ ਨੌਂ ਵਜੇ ਆਣ ਕੇ ਖੜ ਗਏ ਵੀ ਕਦੋਂ ਜਾਣਾ, ਕਦੋਂ ਜਾਣਾ। ਚਲੋ ਸਾਨੂੰ ਗਿਆਰਾਂ ਬਾਰਾਂ ਵੱਜ ਗਏ ਆ। ਉਤਸ਼ਾਹ ਨੌਜਵਾਨਾਂ ਦੇ ਵਿੱਚ ਆਪਾਂ ਵੇਖਣ ਡਏ, ਪਹਿਲੀ ਇਹ ਰੈਲੀ ਆ ਜਿਨ੍ਹਾਂ ਵਿੱਚ ਤੁਸੀਂ ਵੇਖੋ ਵੀ ਸਾਰੇ ਨੌਜਵਾਨ ਹੀ ਤੁਹਾਨੂੰ ਮਿਲਣਗੇ। ਤੇ ਚਲੋ ਬਜ਼ੁਰਗ ਬੰਦੇ ਦਾ ਵੀ ਸਹਿਯੋਗ ਆ, ਪਰ ਨੌਜਵਾਨਾਂ ਦੇ ਵਿੱਚ ਕਾਫੀ ਜੋਸ਼ ਆ।
ਅ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਨੌਜਵਾਨ ਤੇ ਅੱਜ ਦਾ ਵਰਗ ਕਿੰਨਾ ਕੁ ਖੁਸ਼ ਹੈ?
ਵੇਖੋ ਜੀ, ਨੀਤੀਆਂ ਤੁਹਾਡੇ ਸਾਹਮਣੇ ਹੀ ਆ, ਜਿੱਦਾਂ ਥਰਮਲ ਪਲਾਂਟ ਖਰੀਦਿਆ ਵਾ ਜਾਂ ਮੰਨ ਕੇ ਚਲੋ ਬਿਜਲੀ ਦਾ ਘਰਾਂ ਦੇ ਬਿੱਲ, ਮੈਨੂੰ ਨਹੀਂ ਲੱਗਦਾ ਕਿਸੇ ਦਾ ਹੁਣ ਘਰਾਂ ਦਾ ਬਿੱਲ ਕੋਈ ਆਉਣ ਡਿਆ ਵਾ, ਸਾਰੇ ਫ੍ਰੀ ਚੱਲਣ ਡਿਆ। ਐਦਾਂ ਦੀਆਂ ਜੇ ਦੋ ਸਾਲ ਹੋਏ ਆ ਸਰਕਾਰ ਨੂੰ, ਹੌਲੀ ਹੌਲੀ ਹੋਰ ਵੀ ਕੰਮ ਕਰਨਗੇ ਤੇ ਆਪਾਂ ਵੇਖੇ ਪਿੰਡ ਵਾਲਿਆਂ ਦਾ ਸਹਿਯੋਗ ਨਾਲ ਜਿੰਨਾ ਵੀ ਹੋਇਆ ਪਿੰਡ ਦਾ ਕੰਮਕਾਰ ਕਰਾਂਗੇ, ਅੱਗੇ ਲੱਗ ਕੇ ਕੰਮ ਕਰਾਂਗੇ ਤੇ ਪਾਰਟੀ ਦਾ ਵੀ ਬਹੁਤ ਵਧੀਆ ਸਹਿਯੋਗ ਹੈਗਾ ਤੇ ਨਾਲ ਪਾਰਟੀ ਸਾਨੂੰ ਸਹਿਯੋਗ ਹੀ ਵਧੀਆ ਕਰਦੀ ਆ।
ਹਾਂਜੀ ਵੀਰ ਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਜੋ ਤੇ ਕਿੱਥੋਂ ਇਹ ਜਥਾ ਤੁਰਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਸਰਜੀਤ ਸਿੰਘ ਬਿੱਟਾ, ਪਿੰਡ ਮਾਲਚੱਕ ਤੋਂ। ਆਪਾਂ ਵੀਰਾਂ ਦੇ, ਬਜ਼ੁਰਗਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਆਪਾਂ ਇਕੱਠ ਕੀਤਾ ਹੋਇਆ ਵਾ ਤੇ ਰੈਲੀ ਤੇ ਲੈ ਕੇ ਜਾਣ ਡਏ ਆ ਭਗਵੰਤ ਮਾਨ ਦੀ ਸਰਕਾਰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਮੈਂ ਸਰਦਾਰ ਬਲਜੀਤ ਸਿੰਘ, ਪਿੰਡ ਮਾਲਚੱਕ ਤੋਂ ਬਹੁਤ ਵੱਡਾ ਜਥਾ ਲੈ ਕੇ ਅਸੀਂ ਅ, ਆਪਣੇ ਸੇਰੋਂ ਪਹੁੰਚ ਰਹੇ ਹਾਂ।
ਧੰਨਵਾਦ ਸਰ।